ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨੋਹਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੋੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬਾਈਵਾਂ ਬੂਟਿਆਂ ਦੇ ਲੰਗਰ ਦੀ ਟਰਾਲੀ ਪਿੰਡ ਬਘਾਣਾ ਦੇ ਮੇਨ ਬੱਸ ਅੱਡੇ ਕੋਲ ਪਹੁੰਚ ਚੁੱਕੀ ਹੈ ਜੀ।
ਉਹ ਬਾਜ ਮਾਰਿਓ ਜਰਾ, ਬਾਜ ਮਾਰਿਓ ਉਹਨੂੰ, ਬਾਜ ਮਾਰੋ ਉਹਨੂੰ।
ਤੇ ਜਿਹੜੀਆਂ ਸੰਗਤਾਂ ਨੂੰ ਬੂਟਿਆਂ ਦੀ ਲੋੜ ਹੋਵੇ, ਉਹ ਸੰਗਤਾਂ ਟਰਾਲੀ ਕੋਲ ਆ ਕੇ ਬੂਟੇ ਫ੍ਰੀ ਵਿੱਚ ਲਿਜਾ ਸਕਦੀਆਂ ਨੇ। ਸਾਡੇ ਕੋਲ ਨਿੰਮ, ਸੁਹਾਂਜਣਾ, ਅਰਜਨ, ਕੜੀ ਪੱਤਾ, ਟਾਹਲੀ, ਅਮਰੀਕਨ ਡੇਕ, ਛਤਰੀਆਈ ਡੇਕ, ਅਮਰੂਦ, ਜਾਮਣ, ਆੜੂ ਦਾ ਬੂਟਾ, ਸਜਾਵਟੀ ਬੂਟੇ, ਸੁਹਾਂਜਣਾ।
ਕੜੀ ਪੱਤਾ ਦੇ। ਰੁਕ ਜਾਓ ਜੀ, ਬੂਟੇ ਲੈ ਕੇ ਰੁਕ ਜਾਓ, ਬੂਟੇ ਲੈ ਕੇ।
ਉਸ ਤੋਂ ਇਲਾਵਾ ਸ਼ੂਗਰ ਨੂੰ ਕੰਟਰੋਲ ਕਰਨ ਲਈ ਇਨਸੂਲਿਨ ਦਾ ਬੂਟਾ। ਤੇ ਜਿਹੜੇ ਸੰਗਤਾਂ ਨੂੰ ਬੂਟੇ ਦੀ ਲੋੜ ਹੋਵੇ, ਉਹ ਸੰਗਤਾਂ ਟਰਾਲੀ ਕੋਲ ਆ ਕੇ ਬੂਟੇ ਲਿਜਾ ਸਕਦੀਆਂ ਨੇ ਜੀ।
ਕਾਹਦਾ ਕੁਛ ਅੱਜ ਦਾ ਲੈ ਫਾਇਦਾ ਮੈਂ ਦਿੰਦਾ ਆ। ਭਾਜੀ ਅੰਬ ਦਾ ਫੜਾਈਓ ਇੱਕ।
ਜਿਹੜੀਆਂ ਸੰਗਤਾਂ ਨਿੰਮ ਦਾ ਬੂਟੇ ਲੈ ਕੇ ਜਾ ਰਹੀਆਂ ਜੀ, ਉਹਨਾਂ ਨੂੰ ਬੇਨਤੀ ਆ, ਨਿੰਮ ਦੇ ਬੂਟੇ ਦੀ ਤੁਹਾਨੂੰ ਸਰਦੀਆਂ ਵੇਲੇ ਕੋਰੇ ਸੰਭਾਲ ਕਰਨੀ ਪੈਣੀ ਆ।
ਆ ਫੜ, ਆ ਰੱਖ ਦੇ ਵਿੱਚ, ਹੋਰ ਹੋਰ ਦੇ ਦਿਆਂਗੇ, ਹੋਰ ਕੁਝ ਚਾਹੀਦਾ।
ਸਾਡੇ ਕੋਲ ਸੁਹਾਂਜਣਾ ਬੂਟਾ ਵੀ ਆ, ਜੋ ਕਿ
ਰੁਕ ਜਾਓ ਜੀ, ਰੁਕ ਜਾਓ
ਸਾਡੇ ਕੋਲ ਸੁਹਾਂਜਣਾ ਬੂਟਾ ਅੰਗਰੇਜ਼ੀ ਮੋਰਿੰਗਾ ਕਹਿੰਦੇ ਆ। ਐਮਾਜ਼ੋਨ ਤੇ ਇਹਦਾ ਪਾਊਡਰ ਤੇਰਾਂ ਸੌ ਰੁਪਏ ਕਿਲੋ ਵਿਕਦਾ ਜੀ। ਸੁਹਾਂਜਣੇ ਵਿੱਚ ਵਿਟਾਮਿਨ ਏ।
ਭਾਜੀ, ਰੁਕ ਜਾਓ ਜਰਾ।
ਪਿੰਡ ਬਘਾਣੇ ਦਾ ਮੇਨ ਬੱਸ ਅੱਡਾ ਜੀ। ਇੱਧਰ ਜੱਟਾਂ ਰਾਹ ਰਾਹ ਜਾ ਰਿਹਾ ਤੇ ਇੱਥੇ ਬੂਟੇ ਵੰਡੇ ਜਾ ਰਹੇ ਨੇ ਜੀ। ਇੱਧਰ ਭੁੰਗਣੀ ਤੋਂ ਰਾਹ ਆ ਰਿਹਾ ਨਹਿਰ ਤੋਂ, ਇਸ ਦੁਆਬਾ ਨਹਿਰ ਤੋਂ। ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ ਪਿੰਡ ਬਘਾਣਾ ਵਿਖੇ। ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ ਬਾਈਵਾਂ ਬੂਟਿਆਂ ਦਾ ਲੰਗਰ ਪਿੰਡ ਬਘਾਣਾ ਵਿਖੇ ਟਰਾਲੀ ਪਹੁੰਚੀ ਹੋਈ ਆ। ਅੱਜ ਟਰੈਕਟਰ ਦੀ ਸੇਵਾ ਪੰਚ ਸਤਨਾਮ ਸਿੰਘ ਵੱਲੋਂ ਕੀਤੀ ਗਈ ਹੈ ਜੀ ਤੇ ਟਰਾਲੀ ਸੇਵਾ ਸਰਗਵਾਸੀ ਸਤਵਿੰਦਰ ਸਿੰਘ ਸਤਵਿੰਦਰ ਭਾਜੀ ਦੇ ਪਰਿਵਾਰ ਵੱਲੋਂ। ਦੋਨਾਂ ਪਰਿਵਾਰਾਂ ਦਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਜੀ ਮੈਂ।
ਬਾਈਵਾਂ ਬੂਟਿਆਂ ਦਾ ਲੰਗਰ ਦੀ ਟਰਾਲੀ ਪਿੰਡ ਬਘਾਣਾ ਵਿਖੇ ਪਹੁੰਚੀ ਹੋਈ ਹੈ ਜੀ। ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ।
ਆੜੂਆਂ ਦਾ ਦੇ ਇੱਕ।
ਸਾਡੇ ਕੋਲ ਇਸ ਵਕਤ ਨਿੰਮ, ਸੁਹਾਂਜਣਾ, ਅਰਜੁਨ, ਇਨਸੁਲਿਨ ਦਾ ਬੂਟਾ, ਕੜੀ ਪੱਤਾ, ਸਜਾਵਟੀ ਬੂਟੇ, ਅਮਰੂਦ, ਜਾਮਣ, ਅੰਬ, ਆੜੂ ਬੂਟੇ ਵੰਡੇ ਜਾ ਰਹੇ ਨੇ ਜੀ ਪਿੰਡ ਬਘਾਣਾ ਵਿਖੇ ਜੀ। ਨਿੰਮ, ਸੁਹਾਂਜਣਾ, ਅਰਜੁਨ, ਕੜੀ ਪੱਤਾ, ਅਮਰੀਕਨ ਟੇਕ, ਛੱਤਰੀ ਵਾਲੀ ਡੇਕ, ਅੰਬ, ਅਮਰੂਦ, ਟਾਹਲੀ, ਸਜਾਵਟੀ ਬੂਟੇ। ਉਸ ਤੋਂ ਇਲਾਵਾ ਸ਼ੂਗਰ ਨੂੰ ਕੰਟਰੋਲ ਕਰਨ ਵਾਲਾ ਇਨਸੁਲਿਨ ਦਾ ਬੂਟਾ ਵੀ ਦਿੱਤਾ ਜਾ ਰਿਹਾ ਜੀ। ਜਿਹੜੀਆਂ ਸੰਗਤਾਂ ਨਿੰਮ ਦਾ ਬੂਟਾ ਲੈ ਕੇ ਜਾ ਰਹੀਆਂ ਤੇ ਆਪਾਂ ਉਹਨੂੰ ਨਾਲ ਨਾਲ ਦਸ ਵੀ ਹਦਾਇਤ ਵੀ ਦੇ ਰਹੇ ਹਾਂ ਕਿ ਨਿੰਮ ਨੂੰ ਸਰਦੀਆਂ ਵੇਲੇ ਕੋਰੇ ਤੋਂ ਬਚਾਉਣਾ ਪੈਂਦਾ, ਤਾਂ ਜਾ ਕੇ ਨਿੰਮ ਹੁੰਦੀ ਹੈ ਜੀ। ਇੱਕ ਪਰਿਵਾਰ ਨੂੰ ਦੋ ਜਾਂ ਤਿੰਨ ਬੂਟੇ ਦਿੱਤੇ ਜਾ ਰਹੇ ਨੇ ਜੀ।
ਬਾਬਾ ਜੀ, ਇੱਕ ਮਿੰਟ ਰੁਕੋ। ਅਰੇ ਭਾਜੀ, ਖੁੰਝੇ ਚਲੋ ਜੀ, ਆਪ ਆਪ ਦਿਖਾਉਣਾ ਆਪਾਂ। ਆਏ ਭਾਜੀ, ਆਓ।
ਪਿੰਡ ਬਘਾਣੇ ਸਰਪੰਚ ਬਲਵਿੰਦਰ ਸਿੰਘ ਜੀ ਵੀ ਨਾਲ ਬੂਟੇ ਵੰਡਣ ਦੀ ਸੇਵਾ ਕਰ ਰਹੇ ਨਾਲ ਜੀ। ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਜੀ ਵੀ ਬੂਟੇ ਦੇਣ ਸੇਵਾ ਨਿਭਾ ਰਹੇ ਨੇ ਜੀ।
ਹੋਰ ਕੋਈ ਲੈਣਾ ਤਾਂ ਲੈਣਾ।
ਜਾਮਣ ਦੇ, ਜਾਮਣ ਦੇ ਬਾਬਾ ਜੀ, ਜਾਮਣ ਬਾਬਾ ਜੀ, ਜਾਮਣ।
ਲਗਭਗ ਬੂਟੇ ਖਤਮ ਹੋਣ ਵਾਲੇ ਨੇ ਜੀ ਤੇ ਇਸ ਵਕਤ ਅਸੀਂ ਪਿੰਡ ਬਘਾਣਾ ਦੇ ਬਾਹਰ-ਬਾਹਰ ਸੜਕ ਤੇ ਬੂਟੇ ਦੇ ਰਹੇ ਹਾਂ ਜੀ। ਚਾਰ ਤਰ੍ਹਾਂ ਦੀ ਵੈਰਾਈਟੀ ਵੈਰਾਈਟੀ ਬਚ ਗਈ ਹੈ: ਟਾਹਲੀ, ਅਰਜੁਨ, ਅਮਰੀਕਨ ਟੇਕ ਅਤੇ ਸੁਹਾਂਜਣਾ।